ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਇਹ ਆਪਣੇ ਮੂਲ ਨਿਵਾਸੀ ਲੋਕਾਂ ਨੂੰ ਸਾਡੇ ਕਬਜ਼ੇ ਵਿੱਚੋਂ ਛੁਡਾ ਕੇ ਲੈ ਜਾਂਦੇ ਨੇ।
ਹਾਂਜੀ, ਡਾਕਟਰ ਬੀ ਆਰ ਅੰਬੇਦਕਰ ਦਾ ਅੱਜ ਜਨਮ ਦਿਨ ਪਿੰਡ ਅਕਬਰਪੁਰ ਦੇ ਵਿੱਚ ਮਨਾਇਆ ਗਿਆ। ਉਹਦੇ ਲਈ ਤੁਹਾਡੇ ਜਿਹੜੇ
ਇਹ ਸਾਡੇ ਮਹਾ ਦੁਸ਼ਮਣ ਨੇ,
ਸਭ ਤੋਂ ਪਹਿਲਾਂ ਮੈਂ ਡਾਕਟਰ ਭੀਮ ਰਾਓ ਅੰਬੇਦਕਰ ਅਕਬਰ ਸਾਹਿਬ ਵਾਲਿਆਂ ਨੂੰ ਬਹੁਤ ਵਧਾਈ ਦਿੰਦਾ, ਜਿਨ੍ਹਾਂ ਨੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਮਿਸ਼ਨ ਨੂੰ ਅੱਗੇ ਤੋਰਿਆ ਹੋਇਆ।
ਇਹ ਮਹਾਹਾਰ ਨੇ। ਇਸ ਕਰਕੇ ਇਹਨਾਂ ਦਾ ਨਾਮ, ਇਹਨਾਂ ਦੀ ਕਾਸਟ ਦਾ ਨਾਮ ਮਹਾਰ ਪਿਆ।
ਉਹ ਸਾਰੇ ਹੀ ਵਧਾਈ ਦੇ ਪਾਤਰ ਨੇ, ਕਲੱਬ ਵਾਲੇ ਜਿੰਨੇ ਵੀ ਕਲੱਬ ਦੇ ਮੈਂਬਰ ਨੇ, ਸਾਰੇ ਵਧਾਈ ਦੇ ਪਾਤਰ ਨੇ।
ਔਰ ਬਾਬਾ ਸਾਹਿਬ ਅੰਬੇਦਕਰ ਸਾਹਿਬ ਜੀ ਨੂੰ
ਔਰ ਮੈਂ ਉਮੀਦ ਕਰੂੰਗਾ ਆਉਣ ਵਾਲੇ ਸਮੇਂ 'ਚ ਬਾਬਾ ਭੀਮ ਰਾਓ ਅੰਬੇਦਕਰ ਜੀ ਦਾ ਜਨਮ ਦਿਨ ਹਰ ਸਾਲ ਮਨਾਉਣ, ਉਹਨਾਂ ਦੇ ਮਿਸ਼ਨ ਨੂੰ ਅੱਗੇ ਤੋਰਨ ਤੇ ਅੱਗੇ ਅੱਗੇ ਇਸ ਤਰ੍ਹਾਂ ਦਾ ਜਿਵੇਂ ਚੇਨ ਚੱਲਦੀ ਹੈ, ਜੁੜਦੇ ਰਹਿਣ ਲੋਕ, ਸਾਡੇ ਮਿਸ਼ਨ ਵੱਡਾ ਮਿਸ਼ਨ ਲੈ ਕੇ ਕਾਮਯਾਬ ਹੋਣ।
ਮਨੁਵਾਦੀ ਸਿਸਟਮ ਦੀ ਸੱਟ ਸਕੂਲਾਂ ਦੇ ਵਿੱਚ ਵੀ ਝੱਲਣੀ ਪਈ। ਮੈਂ ਪਹਿਲਾਂ ਵੀ ਇੱਥੇ ਰਣ ਸਿੰਘ ਮਹਿਲਾ ਜੀ ਤੇ ਹੋਰ ਬੁਲਾਰੇ ਦੱਸ ਕੇ ਗਏ ਨੇ ਕਿ ਸਕੂਲਾਂ ਦੇ ਵਿੱਚ ਉਹਨਾਂ ਨੂੰ ਨਾਲ ਦੇ ਬੱਚਿਆਂ ਦੇ ਨਾਲ ਬੈਠਣ ਦਾ ਅਧਿਕਾਰ ਨਹੀਂ ਸੀ। ਉਹਨਾਂ ਨੂੰ ਸਕੂਲ ਦੇ ਬਾਹਰ ਦਰਵਾਜ਼ੇ ਤੇ, ਜਿੱਥੇ ਬਾਕੀ ਉੱਚ ਜਾਤੀਆਂ ਦੇ ਬੱਚੇ ਜੁੱਤੀਆਂ ਲਾਹੁੰਦੇ ਸੀ, ਉਸ ਥਾਂ ਤੇ ਬਾਬਾ ਸਾਹਿਬ ਨੂੰ ਬੈਠਣ ਲਈ ਕਿਹਾ ਜਾਂਦਾ ਸੀ।
ਤੇ ਦੂਸਰੀ, ਜਿਸ ਕੰਮ ਲਈ ਸਰਕਾਰ ਨੇ ਮੈਨੂੰ ਲਾਇਆ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮੈਨੂੰ ਐਸਸੀ ਕਮਿਸ਼ਨ ਦਾ ਮੈਂਬਰ ਲਾਇਆ ਤੇ ਸਾਡੇ ਰੁਪਿੰਦਰ ਸਿੰਘ ਜੀ ਵੀ ਨਾਲ ਖੜੇ ਨੇ, ਇਹਨਾਂ ਨੂੰ ਵੀ ਲਾਇਆ। ਅਸੀਂ ਇੱਕ ਆਮ ਘਰਾਂ ਤੋਂ ਆ ਦੋਨੇ ਜਣੇ। ਜਿਵੇਂ ਕਿ ਮੁੱਖ ਮੰਤਰੀ ਸਾਹਿਬ ਹਰ ਵਾਰ ਇਹੀ ਕਹਿੰਦੇ ਨੇ ਕਿ ਅਸੀਂ ਆਮ ਘਰਾਂ ਦੇ ਬੱਚਿਆਂ ਨੂੰ ਵੱਡੀਆਂ ਵੱਡੀਆਂ ਕੁਰਸੀਆਂ ਤੇ ਬਿਠਾਇਆ, ਉਹ ਬਿਲਕੁਲ ਸਹੀ ਹੈ।
ਔਰ ਜਦੋਂ ਬਾਬਾ ਸਾਹਿਬ ਅੰਬੇਦਕਰ ਸਾਹਿਬ ਪੜ੍ਹ ਲਿਖ ਗਏ, ਪ੍ਰੋਫੈਸਰ ਬਣ ਗਏ, ਔਰ ਉਹਨਾਂ ਦੀ ਜਿਹੜੀ ਜਾਤ ਸੀ ਉਹਨਾਂ ਨੇ ਫੇਰ ਵੀ ਉਹਨਾਂ ਦਾ ਖਹਿੜਾ ਨਹੀਂ ਛੱਡਿਆ।
ਜਿਹਦੀ ਅਸੀਂ ਤੁਹਾਡੇ ਸਾਹਮਣੇ ਖੜੇ ਆਂਗੇ, ਦੇਣ ਖੜੇ ਆ ਉਹਨਾਂ ਦੀ, ਕਿ ਅਸੀਂ ਆਮ ਘਰਾਂ ਚੋਂ ਉੱਠ ਕੇ ਸਾਨੂੰ ਸੈਕਟਰੀਏਟ ਪਹੁੰਚਾਤਾ ਉਹਨਾਂ ਨੇ।
ਅਸੀਂ ਕਹਿੰਦੇ ਆ ਪੜ੍ਹ ਲਿਖ ਜਾਓ, ਤੁਹਾਡਾ ਜਾਤ ਦਾ ਖਹਿੜਾ ਛੁੱਟ ਜੂ, ਤੁਹਾਡੇ ਇਹ ਜ਼ੁਲਮਾਂ ਦਾ ਖਹਿੜਾ ਛੁੱਟ ਜੂ।
ਇਹ ਇਸ ਤੋਂ ਵੱਡਾ ਮੈਂ ਹੁਣ ਕੁਛ ਉਹਨਾਂ ਲਈ ਕਹਿ ਨਹੀਂ ਸਕਦਾ, ਇਹੀ ਕਹਿ ਸਕਦਾ ਕਿ ਉਹ ਸਦਾ ਖੁਸ਼ ਰਹਿਣ, ਸਦਾ ਉਹ ਲੋਕਾਂ ਦੀਆਂ ਦੁਆਵਾਂ ਲੈਣ, ਲੋਕਾਂ ਨੂੰ ਚੜ੍ਹਦੀ ਕਲਾ 'ਚ ਰੱਖਣ, ਉਹ ਖੁਦ ਚੜ੍ਹਦੀ ਕਲਾ 'ਚ ਰਹਿਣ, ਲੋਕਾਂ ਲਈ ਕੰਮ ਕਰਦੇ ਰਹਿਣ, ਹਮੇਸ਼ਾ ਹੀ ਖੁਸ਼ ਰਹਿਣ।
ਔਰ ਮੈਂ ਹੁਣੇ ਪੜ੍ਹ ਲਿਆ ਪੜ੍ਹ ਰਿਹਾ ਸੀ, ਬਾਬਾ ਸਾਹਿਬ ਅੰਬੇਦਕਰ ਸਾਹਿਬ ਨੇ ਦੁਨੀਆ ਦੀ ਸਭ ਤੋਂ ਵੱਡੀ ਜਿਹੜੀ ਡਿਗਰੀ ਹੈ D S C, doctorate of science, ਇਹ ਇੰਡੀਆ ਦੇ ਵਿੱਚ ਅਜੇ ਤੱਕ ਸਿਰਫ ਪੰਜ ਬੰਦਿਆਂ ਨੇ ਡਾਇਰੈਕਟ ਡਾਕਟਰੇਟ ਆਫ ਸਾਇੰਸ ਕੀਤੀ ਹੈ।
ਇੱਕ ਉੱਨੀ ਫਰਵਰੀ ਨੂੰ ਫੈਸਲਾ ਆਇਆ ਸੀ ਸੁਪਰੀਮ ਕੋਰਟ ਦਾ ਜੀ, ਜਿਹੜੇ ਸ਼ਡਿਊਲ ਕਾਸਟ ਨੇ, ਜਿਹੜੇ ਗਰੀਬ ਕਮਿਊਨਿਟੀ ਨਾਲ ਸੰਬੰਧ ਰੱਖਦੇ ਨੇ, ਪ੍ਰਾਈਵੇਟ ਸਕੂਲਾਂ ਦੇ ਵਿੱਚ ਆ ਵੀ ਉਹਨਾਂ ਦੀ ਪੱਚੀ ਪਰਸੈਂਟ ਜਿਹੜੀ ਹਿੱਸਾਦਾਰੀ ਸੀ, ਵੀ ਉਹਦੇ ਪ੍ਰਤੀ ਸਰਕਾਰ ਨੇ ਕੋਈ ਆਪਦੇ ਪੋਰਟਲ ਤੇ ਨਹੀਂ ਪਾਇਆ, ਕਿਉਂਕਿ ਫਿਰ ਜਿਹੜੇ ਪੈਸੇ ਵਾਲੇ ਨੇ ਉਹ ਪ੍ਰਾਈਵੇਟ ਸਕੂਲਾਂ 'ਚੋਂ ਉੱਚ ਸਿੱਖਿਆ ਪ੍ਰਾਪਤ ਕਰ ਲੈਂਦੇ ਨੇ, ਜਿਹੜਾ ਗਰੀਬ ਲਾਣਾ ਵਿਚਾਰਾ ਉੱਥੇ ਹੀ ਰਹਿੰਦਾ।
ਸਭ ਤੋਂ ਪਹਿਲੀ ਜਿਹੜੀ ਡਾਕਟਰੇਟ ਆਫ ਸਾਇੰਸ ਦੀ ਡਿਗਰੀ ਹੈ ਭਾਰਤ ਦੇ ਵਿੱਚ ਬਾਬਾ ਸਾਹਿਬ ਅੰਬੇਦਕਰ ਸਾਹਿਬ ਨੇ ਕੀਤੀ ਹੈ। ਔਰ ਹੁਣ ਤੱਕ ਸਿਰਫ ਪੰਜ ਬੰਦਿਆਂ ਨੇ ਪੰਜ ਬੰਦਿਆਂ ਨੇ ਡਾਕਟਰੇਟ ਆਫ ਸਾਇੰਸ ਦੀ ਡਿਗਰੀ ਕੀਤੀ ਹੈ, ਔਰ ਉਹਨਾਂ ਦੇ ਵਿੱਚੋਂ ਚਾਰ
ਉਹਦੇ ਲਈ ਤੁਹਾਡੇ ਕੀ ਵਿਚਾਰ ਨੇ ਜਾਂ?
ਦੇਖੋ, ਉਹਦੇ 'ਚ ਸਾਡੀ ਸਰਕਾਰ ਕੰਮ ਕਰ ਰਹੀ ਹੈ।
ਜਿਹੜੇ ਬੰਦੇ ਦਲਿਤ ਨੇ ਅੱਜ ਤੱਕ।
ਜਦੋਂ ਵੀ ਉਹ ਪੂਰੀ ਤਰ੍ਹਾਂ ਕਲੀਅਰ ਹੁੰਦਾ, ਕਿਉਂਕਿ ਹਰ ਚੀਜ਼ ਦਾ ਇੱਕ ਮਿਸ਼ਨ ਹੁੰਦਾ ਹੈ, ਸਟੈਪ ਟੂ ਸਟੈਪ ਚੱਲਣਾ ਹੁੰਦਾ ਸਰਕਾਰ ਨੇ ਵੀ, ਔਰ ਜਦੋਂ ਵੀ ਉਹ ਪੂਰਾ ਹੁੰਦਾ, ਇਹ ਬਿਲਕੁਲ ਲਾਗੂ ਹੋਊਗਾ ਤੇ ਅਸੀਂ ਵੀ ਸਰਕਾਰ ਨੂੰ ਬੇਨਤੀ ਕਰਾਂਗੇ ਕਿ ਉਹ ਜ਼ਰੂਰ ਕਰਨ ਇਸ ਤਰ੍ਹਾਂ ਦੀ ਮਾਹੌਲ, ਤੇ ਅਸੀਂ ਵੀ ਉਹਦੇ ਨਾਲ ਸਹਿਮਤ ਹੋਵਾਂਗੇ ਤੇ ਸਰਕਾਰ ਨੂੰ ਵੀ ਸਹਿਯੋਗ।
ਔਰ ਬਾਬਾ ਸਾਹਿਬ ਅੰਬੇਦਕਰ ਸਾਹਿਬ ਦੀ ਬਦੌਲਤ ਅੱਜ ਅਸੀਂ ਵੀ ਪੜ੍ਹਨ ਲਿਖਣ ਲੱਗੇ, ਪਰ ਫਿਰ ਵੀ ਜਿਹੜੀ ਜਾਤ ਹੈ ਇਹ ਖਹਿੜਾ ਨਹੀਂ ਛੱਡਦੀ। ਔਰ ਬਾਬਾ ਸਾਹਿਬ ਅੰਬੇਦਕਰ ਸਾਹਿਬ ਜਦੋਂ ਪ੍ਰੋਫੈਸਰ ਬਣ ਗਏ, ਇਹਨਾਂ ਦੇ ਟਾਈ ਇਹ ਸਮਾਜ ਦੇ ਵਿੱਚ
ਹਾਂਜੀ, ਸਤਿ ਸ਼੍ਰੀ ਅਕਾਲ।
ਜੀ, ਮੈਂ ਗੁਰਤੇਜ ਸਿੰਘ ਕਾਦਰਾਬਾਦ, ਜਨਰਲ ਸੈਕਟਰੀ, ਡਾਕਟਰ ਅੰਬੇਡਕਰ ਚੇਤਨਾ ਮੰਚ ਭਵਾਨੀਗੜ੍ਹ ਤੋਂ।
ਘੱਟ ਹੈ, ਇਹ ਦਿਮਾਗ ਦੇ ਵਿੱਚ ਜ਼ਿਆਦਾ ਹੈ। ਇਹ ਜਿਹੜਾ ਜਾਤ ਦਾ ਕੀੜਾ ਹੈ, ਇਹ ਦਿਮਾਗ ਦੇ ਵਿੱਚ ਹੈ।
ਅੱਜ ਅਸੀਂ ਅ, ਅਕਬਰਪੁਰ ਪਿੰਡ ਦੇ ਵਿੱਚ ਅ, ਭੀਮ ਰਾਓ ਡਾ- ਡਾਕਟਰ ਭੀਮ ਰਾਓ ਦੇ ਜਾਗਰਤੀ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਏ ਹਾਂ।
ਚਾਹੇ ਕੋਈ ਸੁਪਰੀਮ ਕੋਰਟ ਦਾ ਜੱਜ ਬਣ ਜਾਏ, ਚਾਹੇ ਚਾਹੇ ਕੋਈ ਡੀਸੀ ਐਸਐਸਪੀ ਬਣ ਜਾਏ, ਉਹ ਜਾਤ ਦਾ ਕੀੜਾ ਨਹੀਂ ਜਾਂਦਾ।
ਕਲੱਬ ਦੇ ਨੁਮਾਇੰਦਿਆਂ ਨੇ ਬਹੁਤ ਸੋਹਣਾ ਉਪਰਾਲਾ ਕੀਤਾ ਗਾ।
ਔਰ ਪ੍ਰੋਫੈਸਰ ਆਪਾਂ ਬਾਬਾ ਸਾਹਿਬ ਅੰਬੇਦਕਰ ਸਾਹਿਬ ਪ੍ਰੋਫੈਸਰ ਬਣ ਗਏ।
ਇਹ ਕੌਮ ਨੂੰ ਜਗਾਉਣ ਦੀ ਖਾਤਰ ਜਿਹੜੀ ਸਦੀਆਂ ਤੋਂ ਸੁੱਤੀ ਪਈ ਹੈਗੀ। ਇਹ ਜੇ ਜਾਗਰਤੀ ਕੈਂਪ ਜਿਹੜੇ ਲੱਗਦੇ ਰਹਿਣੇ ਚਾਹੀਦੇ ਨੇ ਤਾਂ ਕਿ ਸਾਡੇ ਸਮਾਜ ਦੇ ਲੋਕਾਂ ਨੂੰ ਜਗਾਇਆ ਜਾ ਸਕੇ, ਐਜੂਕੇਸ਼ਨ ਦੇ ਉੱਪਰ ਗੱਲ ਕੀਤੀ ਜਾ ਸਕੇ।
ਇੱਕ ਵਾਰ ਉਹਨਾਂ ਨੂੰ ਪਿਆਸ ਲੱਗੀ ਔਰ ਸਕੂਲ ਦੇ ਵਿੱਚ ਘੜਾ ਸੀ, ਘੜੇ ਤੋਂ ਪਾਣੀ ਪੀਣ ਲੱਗੇ ਔਰ ਸਾਰੇ ਸਕੂਲ ਦੇ ਪ੍ਰੋਫੈਸਰਾਂ ਨੇ ਇਕੱਠੇ ਹੋ ਕੇ ਉਹਨਾਂ ਦੀ ਬੇਇੱਜ਼ਤੀ ਕੀਤੀ ਕਿ ਤੂੰ ਸ਼ੂਦਰ ਹੋ ਕੇ, ਮਹਾਰ ਹੋ ਕੇ ਘੜੇ ਨੂੰ ਹੱਥ ਲਾਇਆ ਔਰ ਉਸ ਘੜੇ ਨੂੰ ਹੀ ਭੰਨ ਦਿੱਤਾ।
ਬਹੁਤ ਸਾਰੇ ਬੁਲਾ- ਬੁਲਾਰੇ ਜਿਹੜੇ ਬੋਲੇ ਨੇ ਅੱਜ, ਬਹੁਤ ਸੋਹਣਾ ਉਹਨਾਂ ਨੇ ਮਤਲਬ ਅੱਗੇ ਵਧਾਉਣ ਵਾਸਤੇ ਅ, ਬੱਚਿਆਂ ਨੂੰ ਉਪਰਾਲੇ ਕ- ਕਰੇ ਨੇ ਅ, ਕਰਨ ਵਾਸਤੇ ਅ, ਬੋਲਿਆ ਗਾ ਤਾਂ ਕਿ ਸਾਡੇ ਸਮਾਜ ਦੇ ਬੱਚੇ ਅੱਗੇ ਪੜ੍ਹ ਲਿਖ ਕੇ ਅ- ਉੱਚ ਅਹੁਦਿਆਂ ਦੇ ਉੱਪਰ ਪਹੁੰਚ ਸਕਣ।
ਔਰ ਜਦੋਂ ਬਾਬਾ ਸਾਹਿਬ ਅੰਬੇਦਕਰ ਸਾਹਿਬ ਭ੍ਰਿਸ਼ਟ ਨਾ ਹੋ ਜਾਵੇ, ਇਹ ਜਿਹੜੀਆਂ ਜਾਤਾਂ ਨੇ ਇਹ ਸਾਡੇ
ਸਮਾਗਮ ਅ, ਪਿੰਡ ਅਕਬਰਪੁਰ ਵਿੱਚ ਮਨਾਇਆ ਜਾ ਰਿਹਾ। ਅੱਜ
ਦੁਬਾਰੇ
ਮਨੋਂ ਮਨਾਂ ਦੇ
ਮੈਨੂੰ ਦੇਖ ਕੇ
ਦੁਬਾਰੇ ਰਿਪੀਟ ਕਰਿਓ।
ਵਿੱਚ ਵਸਾ ਦਿੱਤੀ।
ਮੈਨੂੰ ਦੇਖ ਕੇ ਬੜੀ ਖੁਸ਼ੀ ਹੋਈ।
ਇੱਕ ਮਿੰਟ ਉਹਦਾ ਹੋ ਗਈ।
ਜਿਹੜੇ ਅਸੀਂ ਲੋਕ ਆ, ਅਸੀਂ ਬਾਬਾ ਸਾਹਿਬ ਦੀ ਗੱਲ ਕਰਦੇ ਹਾਂ, ਗੁਰੂ ਰਵਿਦਾਸ ਦੀ ਗੱਲ ਕਰਦੇ ਹਾਂ,
ਅੱਜ ਪਿੰਡ ਅਕਬਰਪੁਰ ਵਿੱਚ ਜੋ ਬਾਬਾ ਸਾਹਿਬ ਦੇ ਜਨਮ ਦਿਹਾੜੇ ਨੂੰ ਸਮਰਪਿਤ ਜਾਗਰਤੀ ਦਿਹਾੜਾ ਮਨਾ ਰਿਹਾ ਮਨਾਇਆ ਜਾ ਰਿਹਾ।
ਬਾਬਾ ਜੀਵਨ ਸਿੰਘ ਦੀ ਗੱਲ ਕਰਦੇ ਹਾਂ, ਭਗਵਾਨ ਵਾਲਮੀਕ ਦੀ ਗੱਲ ਕਰਦੇ ਹਾਂ, ਅਸੀਂ ਮਨੂਵਾਦ ਤੇ ਪਹਿਰਾ ਦੇ ਰਹੇ ਹਾਂ।
ਅੱਜ ਇੰਨਾ ਵਧੀਆ ਇਕੱਠ ਜਾਂ ਇੰਨੇ ਬੁਲਾਰਿਆਂ ਦੀ ਵਧੀਆ ਸੋਚ ਜਾਂ ਬ- ਜਿੰਨੇ ਬੁਲਾਰੇ ਆਏ ਪੂਰੇ ਪੰਜਾਬ ਤੋਂ ਆਏ, ਉਹਨਾਂ ਨੇ ਬਹੁਤ ਬਾਬਾ ਸਾਹਿਬ ਦੀ ਜੀਵਨੀ ਬਾਰੇ ਜਾਂ ਸਾਡੇ ਸਮਾਜ ਦੇ ਰਹਿਬਰਾਂ ਬਾਰੇ ਗਿਆਨ ਦੇ ਭੰਡਾਰ ਵੰਡੇ, ਬਹੁਤ ਵਧੀਆ ਲੱਗਿਆ।
ਹੁਣ ਤੁਸੀਂ ਕਹੋਗੇ ਕਿਵੇਂ? ਅਸੀਂ ਮਨੂਵਾਦ ਤੇ ਪਹਿਰਾ ਦੇ ਰਹੇ ਹਾਂ। ਅਸੀਂ ਮਜਬੀ ਸਿੰਘ ਹੋ ਕੇ ਕਹਿੰਦੇ ਹਾਂ ਅਸੀਂ ਗ੍ਰੇਟ ਰੰਗਰੇਟੇ ਆ।
ਬਾਕੀ ਮੈਨੂੰ ਇਸ ਗੱਲ ਦੀ ਵੀ ਖੁਸ਼ੀ ਹੈ ਕਿ ਬਾਬਾ ਸਾਹਿਬ ਦੀ ਜੋ ਸੋਚ ਸੀਗੀ, ਉਹਨਾਂ ਦੇ ਜੋ ਪੜ੍ਹੋ ਜੁੜੋ ਸੰਘਰਸ਼ ਕਰੋ, ਉਹ ਬਹੁਤ ਵੱਡਾ ਜਿਹੜਾ ਸੈਲਾਬ ਆ ਉਹ ਪੈਦਾ ਹੋ ਚੁੱਕਿਆ, ਕਿਉਂਕਿ ਇੰਨਾ ਬੜਾ ਅ, ਜਿਹੜਾ ਸਮਾਗਮ ਹੈ।
ਅਸੀਂ ਰਵਿਦਾਸੀ ਹੋ ਕੇ ਗੁਰੂ ਰਵਿਦਾਸ ਜੀ ਨੂੰ ਮੰਨਦੇ ਹੋਏ ਕਹਿੰਦੇ ਅਸੀਂ ਗ੍ਰੇਟ ਚਮਾਰ ਆ। ਕੰਮ ਕਿਹਦਾ ਕਰ ਰਹੇ ਆ? ਚਮਾਰ ਕਿਹਨੇ ਕਿਹਾ ਸੀ? ਮਨੂਵਾਦ ਨੇ ਤੁਹਾਡੇ ਦੇ ਵਿੱਚੋਂ ਜਾਤਾਂ ਲੈ ਕੇ ਆਈਏ ਆਏ ਸੀ, ਅਸੀਂ ਉਹਨੂੰ ਕੱਚਿਆਂ ਤੋਂ ਪੱਕੇ ਕਰ ਰਹੇ ਹਾਂ, ਉਹਨੂੰ ਕੰਕਰੀਟ ਕੰਕਰੀਟ ਦੇ ਵਿੱਚ ਤਬਦੀਲ ਕਰ ਰਹੇ ਹਾਂ ਕਿ ਅਸੀਂ ਚਮਾਰ ਆ।
ਪਹਿਲਾਂ ਜਿਵੇਂ ਸ਼ਹਿਰਾਂ 'ਚ ਦੇਖਦੇ ਸੀ ਵੀ ਪ੍ਰੋਗਰਾਮ ਸਿਰਫ ਸ਼ਹਿਰਾਂ 'ਚ ਹੁੰਦਾ ਸੀਗਾ, ਅੱਜ ਪਿੰਡ ਅਕਬਰਪੁਰ ਵਿੱਚ ਦੇਖਣ ਨੂੰ ਮਿਲਿਆ। ਤੋਂ ਮੈਂ ਪੂਰੇ ਪੰਜਾਬ ਵਾਸੀਆਂ ਨੂੰ ਬੇਨਤੀ ਕਰੂੰਗਾ ਵੀ ਬੱਚਿਆਂ ਨੂੰ ਪੜ੍ਹਾਵੋ, ਜਾਗਰੂਕ ਕਰੋ, ਬਾਬਾ ਸਾਹਿਬ ਦੀ ਸੋਚ ਪੜ੍ਹੋ, ਜੁੜੋ, ਸੰਘਰਸ਼ ਕਰੋ ਤੇ ਪਹਿਰਾ ਦੇਵੋ ਤੇ ਐਦਾਂ ਦੇ ਵੱਡੇ ਵੱਡੇ ਸਮਾਗਮ ਕਰਕੇ ਆਪਣੇ ਬੱਚਿਆਂ ਨੂੰ ਵੱਡੀਆਂ ਵੱਡੀਆਂ ਕੁਰਸੀਆਂ ਤੇ ਬਿਠਾਓ।
ਇਹ ਕੋਈ ਨਹੀਂ ਕਹਿੰਦਾ ਅਸੀਂ ਗ੍ਰੇਟ ਇਨਸਾਨ ਆ। ਇਹ ਕੋਈ ਨਹੀਂ ਕਹਿੰਦਾ ਕਿ ਅਸੀਂ ਗ੍ਰੇਟ ਇਨਸਾਨ ਆ। ਔਰ ਬਾਬਾ ਸਾਹਿਬ ਅੰਬੇਦਕਰ ਸਾਹਿਬ ਜੀ ਨੂੰ ਦੋ ਹਜ਼ਾਰ ਬਾਰਾਂ ਦੇ ਵਿੱਚ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਪਿੰਡ ਅਕਬਰਪੁਰ ਵਿਖੇ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਦਕਰ ਜੀ ਦਾ ਜਨਮ ਦਿਨ ਮਨਾਇਆ ਗਿਆ, ਉਹਦੇ ਲਈ ਤੁਹਾਡੇ ਵਿਚਾਰ?
ਅੱਜ ਪਿੰਡ ਅਕਬਰਪੁਰ ਦੇ ਵਿੱਚ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਆਗਮਨ ਦਿਵਸ ਜਿਹੜਾ ਮਨਾਇਆ ਗਿਆ, ਬਹੁਤ ਹੀ ਮਨ ਨੂੰ ਚਾਅ ਹੋਇਆ ਔਰ ਵੱਖ-ਵੱਖ ਬੁਲਾ।